ਕੱਲ੍ਹ ਰਾਤ ਮੈਂ ਸੌਣ ਤੋਂ ਪਹਿਲਾਂ ਜਸਟ ਐਵੇਂ ਹੀ YouTube ਦੇ ਉੱਤੇ ਸ਼ਾਰਟਸ ਵੀਡੀਓਜ਼ ਦੇਖ ਰਹੀ ਸੀ, ਤਾਂ ਵੀਡੀਓ ਸਕਰੋਲ ਕਰਦੇ ਕਰਦੇ ਇੱਕ ਬਹੁਤ ਹੀ ਅੱਛੀ ਵੀਡੀਓ ਮੇਰੇ ਸਾਹਮਣੇ ਆਈ, ਜਿਹਦੇ ਵਿੱਚ Napoleon Hill, ਜੋ ਕਿ ਇੱਕ ਬਹੁਤ ਵੱਡਾ ਆਥਰ ਰਹੇ ਨੇ, ਸੈਲਫ ਹੈਲਪ ਬੁੱਕਸ ਉਹਨਾਂ ਨੇ ਲਿਖੀਆਂ ਹੈ, ਉਹਨਾਂ ਦੀ ਵੀਡੀਓ ਮੇਰੇ ਸਾਹਮਣੇ ਆਈ, ਜਿਹਦੇ ਵਿੱਚ ਉਹ ਗੱਲ ਕਰ ਰਹੇ ਸੀਗੇ ਕਿ ਵੀ ਉਹਨਾਂ ਕੋਲ 13 ਪ੍ਰਿੰਸੀਪਲਸ ਜਾਂ ਰੂਲਸ ਨੇ ਕਿ ਅਗਰ ਕੋਈ ਉਹ 13 ਰੂਲਸ ਫੋਲੋ ਕਰੇ ਤਾਂ ਸਕਸੈਸ ਮਤਲਬ ਕਿ ਲਿਖੀ ਹੋਈ ਹੈ ਫਿਰ ਕਿ ਉਹ ਡੈਫੀਨੇਟਿਵ ਪਰਪਸ ਜੋ ਤੁਹਾਨੂੰ ਸਕਸੈਸ ਉਹ ਮਿਲੇਗੀ ਹੀ ਮਿਲੇਗੀ। ਕਹਿਣ ਦਾ ਭਾਵ ਹੈ ਅਗਰ ਤੁਸੀਂ ਉਹ 13 ਪ੍ਰਿੰਸੀਪਲਸ ਫੋਲੋ ਕਰਦੇ ਹੋ। Napoleon Hill ਤੇ ਮੈਂ ਥੋੜ੍ਹੀ ਜਿਹੀ ਸਰਚ ਕੀਤੀ ਤਾਂ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਇੱਕ ਬੁੱਕ ਲਿਖੀ ਹੈ ਜਿਹਦਾ ਨਾਮ ਹੈਗਾ Think and Grow Rich. Apparently ਬਹੁਤ ਸਾਰੇ ਲੋਕਾਂ ਨੇ ਉਹ ਬੁੱਕ ਨੂੰ ਰੀਡ ਕੀਤਾ ਹੈ। ਉਹ ਬਹੁਤ ਹੀ ਪਪੂਲਰ ਬੁੱਕ ਰਹੀ ਹੈ, ਮਿਲੀਅਨਸ ਆਫ ਕਾਪੀਜ਼ ਉਹਦੀਆਂ ਵਿਕੀਆਂ ਨੇ ਤੇ ਬਹੁਤ ਸਾਰੇ ਇਹੋ ਜਿਹੇ ਸਕਸੈਸਫੁਲ ਐਂਟਰਪ੍ਰੀਨਿਓਰਸ ਵੀ ਹੋਏ ਨੇ ਜਿਹੜੇ ਕਿ ਕਹਿੰਦੇ ਨੇ ਕਿ ਵੀ ਅਸੀਂ ਉਸ ਬੁੱਕ ਨੂੰ ਫੋਲੋ ਕੀਤਾ ਹੈ ਤੇ ਉਹ ਇਸ ਜਿਹੜੇ 13 ਰੂਲਸ ਨੇ ਉਹਨਾਂ ਦਾ ਮਤਲਬ ਦਿਲੋਂ ਮੰਨ ਕੇ ਚੱਲਦੇ ਨੇ ਕਿ ਵੀ ਉਹ ਰੀਜ਼ਨ ਸੀਗੇ ਜਿਨ੍ਹਾਂ ਦੀ ਵਜ੍ਹਾ ਦੇ ਨਾਲ ਉਹਨਾਂ ਨੂੰ ਸਕਸੈਸ ਮਿਲੀ। ਫਿਰ ਮੈਂ ਜ਼ਿਆਦਾ ਸਰਚ ਕੀਤੀ ਉਹਨਾਂ ਤੇ, Napoleon Hill ਤੇ, ਤੇ ਉਹਨਾਂ ਦੀਆਂ ਬਹੁਤ ਸਾਰੀਆਂ ਇੰਟਰਵਿਊਜ਼ ਜਿੱਥੇ ਕਿ ਉਹ ਆਪਣੇ 13 ਰੂਲਸ ਜਾਂ ਪ੍ਰਿੰਸੀਪਲਸ ਸ਼ੇਅਰ ਕਰ ਰਹੇ ਨੇ, ਫੇਸਬੁੱਕ ਤੇ ਪਈਆਂ ਨੇ, ਫੇਸਬੁੱਕ ਤੇ ਨਹੀਂ, YouTube ਤੇ ਪਈਆਂ ਨੇ। ਸੋ ਕਾਫੀ ਲੰਬੀਆਂ ਵੀਡੀਓਜ਼ ਨੇ ਉਹ। ਸੋ ਮੈਂ ਕੱਲ੍ਹ ਰਾਤੀ ਅਰਾਊਂਡ ਪੰਜ ਕੁ ਵੀਡੀਓਜ਼ ਉਹ ਸੁਣੀਆਂ ਨੇ ਤੇ ਸੁਣ ਕੇ ਕਾਫੀ ਮੋਟੀਵੇਸ਼ਨਲ ਨੇ, ਅੱਛਾ ਲੱਗਦਾ ਸੁਣਨ 'ਚ, ਕੋਈ ਹਰਜ ਨਹੀਂ ਤੇ ਫੋਲੋ ਵੀ ਕੀਤਾ ਜਾ ਸਕਦਾ ਆ। ਮੈਨੂੰ ਨਹੀਂ ਪਤਾ ਉਹ ਡੈਫੀਨੇਟਿਵ ਰੂਲ ਹੈ ਕਿ ਨਹੀਂ ਹੈ, ਲੇਕਿਨ ਮੈਨੂੰ ਲੱਗਿਆ ਕਿ ਅਗਰ ਕੁਝ ਇਹੋ ਜਿਹੇ ਰੂਲਸ ਹੈਗੇ ਨੇ ਤਾਂ ਸਭ ਨਾਲ ਸ਼ੇਅਰ ਹੋਣੇ ਚਾਹੀਦੇ ਨੇ, ਆਪਣੀ ਕਮਿਊਨਿਟੀ ਨੂੰ ਵੀ ਉਹਨਾਂ ਰੂਲਸ ਬਾਰੇ ਪਤਾ ਹੋਣਾ ਚਾਹੀਦਾ। ਤੇ ਮੈਂ ਦੇਖਿਆ ਪੰਜਾਬੀ ਦੇ ਵਿੱਚ ਬਹੁਤ ਘੱਟ ਕੰਟੈਂਟ ਪਿਆ ਹੈਗਾ ਜਿੱਥੇ ਕਿ ਉਹਨਾਂ ਦੇ ਰੂਲਸ ਬਾਰੇ ਗੱਲ ਕੀਤੀ ਗਈ ਹੋਵੇ, ਤਾਂ ਮੈਨੂੰ ਲੱਗਿਆ ਕਿ ਜ਼ਿੰਮੇਵਾਰੀ ਬਣਦੀ ਹੈ ਕਿ ਪੰਜਾਬੀ ਦੇ ਵਿੱਚ ਉਹ ਰੂਲਸ ਸ਼ੇਅਰ ਕੀਤੇ ਜਾਣ, ਜੇ ਕੋਈ ਉਸ ਰੂਲਸ ਨੂੰ ਫੋਲੋ ਕਰਦਾ ਹੈ। ਮੈਂ ਨਹੀਂ ਕਹਿੰਦੀ ਕਿ ਉਹ ਕੰਮ ਕਰਦੇ ਨੇ, ਪਰ Napoleon Hill ਤੇ ਬਹੁਤ ਸਾਰੇ ਐਂਟਰਪ੍ਰੀਨਿਓਰਸ ਜਿਹੜੇ ਕਿ ਉਹਨਾਂ ਦੀ ਬੁੱਕ ਰੀਡ ਕਰ ਚੁੱਕੇ ਨੇ, ਉਹ ਮੰਨਦੇ ਨੇ ਕਿ ਇਹ ਕੰਮ ਕਰਦਾ ਹੈ। ਤੇ ਮੈਂ ਕੋਸ਼ਿਸ਼ ਕਰਾਂਗੀ ਕਿ ਉਹਨਾਂ ਦੇ ਸਾਰੇ ਰੂਲਸ ਜਿਹੜੇ ਨੇ ਉਹ ਮੈਂ ਪੰਜਾਬੀ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਤੇ ਅਗਰ ਤੁਸੀਂ ਇੰਗਲਿਸ਼ ਸਮਝਦੇ ਹੋ ਤਾਂ ਮੈਂ ਤੁਹਾਨੂੰ ਇਨਕਰੇਜ ਕਰਾਂਗੀ ਕਿ ਤੁਸੀਂ ਜਾ ਕੇ ਉਹਨਾਂ ਦੀ ਇੰਗਲਿਸ਼ ਦੇ ਵਿੱਚ ਜਿਹੜੀਆਂ YouTube ਤੇ ਇੰਟਰਵਿਊਜ਼ ਪਈਆਂ ਨੇ ਉਹ ਜ਼ਰੂਰ ਤੁਸੀਂ ਸੁਣੋ, ਰੀਡ ਕਰੋ ਤੇ ਅਗਰ ਫੋਲੋ ਕਰ ਸਕਦੇ ਹੋ ਤਾਂ ਫੋਲੋ ਕਰੋ ਤੇ ਹੋ ਸਕਦਾ ਕਿ ਉਹ ਤੁਹਾਡੀ ਕਿਸਮਤ ਬਦਲ ਦੇਣ ਤੇ ਤੁਹਾਡੇ ਲਈ ਸਕਸੈਸ ਦੇ ਰਾਸਤੇ ਖੋਲ੍ਹ ਦੇਣ, ਹੈ ਨਾ?
ਸੋ ਜਿਹੜਾ ਉਹ ਫਰਸਟ ਰੂਲ ਕਹਿੰਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੇ ਕੋਲ ਡੈਫੀਨੇਟਿਵ ਪਰਪਸ ਹੋਣਾ ਚਾਹੀਦਾ। ਤੁਹਾਨੂੰ ਸਾਫ਼ ਕਲੀਅਰਲੀ ਪਤਾ ਹੋਣਾ ਚਾਹੀਦਾ ਕਿ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਚਾਹੀਦਾ ਹੈ ਤੇ ਉਹ ਪਰਪਸ ਜਿਹੜਾ ਤੁਹਾਡਾ ਹੈ, ਉਹ ਪੈਸ਼ਨ ਦੇ ਨਾਲ ਲੀਡ ਨਾ ਕਰਦਾ ਹੋਵੇ, ਜਦ ਕਿ ਉਹ ਜਿਹੜਾ ਤੁਹਾਡਾ ਪਰਪਸ ਹੈ, ਉਹ ਡੈਫੀਨੇਟਿਵ ਪਰਪਸ ਹੋਵੇ। ਸੋ ਜੋ ਉਹਨਾਂ ਦਾ ਫਰਸਟ ਰੂਲ ਹੈ ਜਾਂ ਫਰਸਟ ਪ੍ਰਿੰਸੀਪਲ ਹੈ, ਉਹ ਹੈ ਕਿ ਵੀ ਤੁਹਾਡੇ ਕੋਲ ਇੱਕ ਬਰਨਿੰਗ ਡਿਜ਼ਾਇਰ ਹੋਣੀ ਚਾਹੀਦੀ ਹੈ to fulfill a definitive purpose. Definitive purpose ਦਾ ਮਤਲਬ ਕਿ ਕੋਈ ਇੱਕ ਚੀਜ਼ ਜੋ ਤੁਸੀਂ ਅਚੀਵ ਕਰਨਾ ਚਾਹੁੰਦੇ ਹੋ, ਉਹਦਾ ਤੁਹਾਨੂੰ ਪਤਾ ਹੋਣਾ ਚਾਹੀਦਾ। You should ਨੋ ਕਿ ਜ਼ਿੰਦਗੀ ਦੇ ਵਿੱਚ ਇੱਕ ਕਿਹੜੀ ਚੀਜ਼ ਹੈ ਜਿਹੜੀ ਕਿ ਤੁਸੀਂ ਅਚੀਵ ਕਰਨਾ ਚਾਹੁੰਦੇ ਹੋ ਤੇ ਤੁਹਾਡੇ ਮਨ ਅੰਦਰ ਉਸ ਚੀਜ਼ ਦੀ ਤੜਪ ਹੋਣੀ ਚਾਹੀਦੀ ਹੈ ਤੇ ਉਹ ਪੈਸ਼ਨ ਨਹੀਂ ਹੋਏਗਾ, ਉਹ ਪੈਸ਼ਨ ਨਹੀਂ ਹੈ। ਪੈਸ਼ਨ ਜਿਹੜਾ ਆ, ਉਹ ਕਹਿੰਦੇ ਕਿ ਵੀ ਉਹ ਇਮੋਸ਼ਨ ਵਾਲੀ ਸਾਈਡ ਤੋਂ ਨਿਕਲਦਾ ਹੈ। ਪੈਸ਼ਨ ਜਿਹੜਾ ਆ, ਉਹ ਰਿਐਲਿਟੀ ਨਹੀਂ ਦੇਖਦਾ, ਉਹ ਫੈਕਟਸ ਨਹੀਂ ਦੇਖਦਾ, ਉਹ ਸਿਰਫ ਮਤਲਬ ਇਹ ਪਲ ਦੋ ਪਲ ਦਾ ਪੈਸ਼ਨ ਜਿਵੇਂ ਉਹ ਹੁੰਦਾ ਹੈ। ਕਹਿੰਦੇ ਪੈਸ਼ਨ ਨਹੀਂ ਚਾਹੀਦਾ, ਪਰਪਸ ਚਾਹੀਦਾ ਹੈ ਕਿ ਵੀ ਸਾਫ਼ ਸੁਥਰਾ ਲਿਖਿਆ ਹੋਇਆ ਹੋਣਾ ਚਾਹੀਦਾ ਕਿ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੀ ਚਾਹੀਦਾ ਹੈ। ਉਹ ਕਹਿੰਦੇ ਨੇ ਕਿ ਵੀ ਬਹੁਤ ਸਾਰੇ ਸਾਈਕੋਲੋਜਿਸਟ ਇਹ ਪ੍ਰੂਫ ਕਰ ਚੁੱਕੇ ਨੇ ਕਿ ਵੀ ਆਪਣਾ ਦਿਮਾਗ ਜੋ ਚੀਜ਼ ਸੋਚ ਸਕਦਾ ਹੈ, ਉਹ ਚੀਜ਼ ਕਰ ਸਕਦਾ ਹੈ ਜਾਂ ਹੋ ਸਕਦੀ ਹੈ ਉਹ ਚੀਜ਼। ਜੇ ਤੁਹਾਡੇ ਦਿਮਾਗ ਨੇ ਸੋਚਿਆ ਹੈ ਕਿ ਵੀ ਮੈਂ ਜ਼ਿੰਦਗੀ ਦੇ ਵਿੱਚ ਐਡਾ ਵੱਡਾ ਇਨਸਾਨ ਬਣਾਂਗਾ, ਜੇ ਦਿਮਾਗ ਇਹ ਚੀਜ਼ ਸੋਚ ਸਕਦਾ ਹੈ ਤਾਂ ਇਹ ਚੀਜ਼ ਹੋ ਵੀ ਸਕਦੀ ਹੈ। ਸੋ ਤੁਹਾਨੂੰ ਇਸ ਐਨਰਜੀ ਤੇ ਇਸ ਪਾਵਰ ਤੇ ਪੂਰਾ ਭਰੋਸਾ ਹੋਣਾ ਚਾਹੀਦਾ ਕਿ ਵੀ ਜੋ ਚੀਜ਼ ਮੈਂ ਸੋਚ ਸਕਦੀ ਹਾਂ, ਉਹ ਹੋ ਵੀ ਸਕਦੀ ਹੈ। ਤੇ ਡੈਫੀਨੇਟਿਵ ਪਰਪਸ ਜੋ ਹੈ, ਉਹ ਤੁਹਾਡਾ ਲਿਖਿਆ ਹੋਇਆ ਹੋਣਾ ਚਾਹੀਦਾ। ਤੁਸੀਂ ਦਿਮਾਗ ਆਪਣੇ ਨੂੰ ਥੋੜ੍ਹਾ ਜਿਹਾ ਢਿੱਲਾ ਛੱਡ ਕੇ ਕਾਪੀ ਲੈ ਕੇ ਬੈਠ ਜਾਵੋ ਤੇ ਉਹਦੇ ਵਿੱਚ ਲਿਖੋ ਕਿ ਮੇਰੀ ਜ਼ਿੰਦਗੀ ਦਾ ਮਕਸਦ ਆਹ ਹੈ। ਤੁਹਾਡੀ ਸਕਸੈਸ ਦੀ ਡੈਫੀਨੇਸ਼ਨ ਕੁਛ ਵੀ ਹੋ ਸਕਦੀ ਹੈ। ਉਹ ਅਰਨਿੰਗ ਪੁਆਇੰਟ ਨਾਲ ਵੀ ਹੋ ਸਕਦੀ ਹੈ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਕਮਾਉਣਾ ਹੈ, ਜਾਂ ਐਵੇਂ ਵੀ ਹੋ ਸਕਦੀ ਹੈ ਕਿ ਮੈਂ ਜ਼ਿੰਦਗੀ ਦੇ ਵਿੱਚ ਆਹ ਗੱਡੀ ਲੈਣੀ ਲੈਣੀ ਹੈ, ਜਾਂ ਐਵੇਂ ਦੀ ਵੀ ਹੋ ਸਕਦੀ ਹੈ ਕਿ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਅਹੁਦੇ ਤੇ ਪਹੁੰਚਣਾ ਹੀ ਪਹੁੰਚਣਾ ਹੈ। ਸੋ ਇੱਕ ਕਾਪੀ ਲਵੋ, ਉੱਤੇ ਸਾਫ਼ ਸੁਥਰੇ ਲਫ਼ਜ਼ਾਂ ਦੇ ਨਾਲ ਲਿਖੋ ਕਿ ਵੀ ਤੁਹਾਨੂੰ ਆਪਣੀ ਜ਼ਿੰਦਗੀ ਤੋਂ ਕੀ ਚਾਹੀਦਾ ਹੈ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਆਹ ਕਰਨਾ ਚਾਹੁੰਦਾ ਹਾਂ। ਜਦੋਂ ਤੁਹਾਡੇ ਦਿਮਾਗ ਨੂੰ ਪਤਾ ਲੱਗ ਗਿਆ ਸਾਫ਼ ਸੁਥਰਾ ਕਿ ਮੈਂ ਆਪਣੀ ਜ਼ਿੰਦਗੀ ਤੋਂ ਆਹ ਚਾਹੁੰਦਾ ਹਾਂ, ਤੁਹਾਡੀਆਂ ਐਨਰਜੀਜ਼ ਨੂੰ ਪਤਾ ਲੱਗ ਗਿਆ ਕਿ ਵੀ ਤੁਸੀਂ ਜ਼ਿੰਦਗੀ 'ਚ ਆਹ ਕਰਨਾ ਚਾਹੁੰਦੇ ਹੋ, ਤਾਂ ਉਹ ਕੀ ਕਹਿੰਦੇ ਨੇ ਕਿ ਵੀ ਜਿਹੜੀ ਰੂਹ ਐਨਰਜੀ ਹੈ, ਕੁਦਰਤ ਹੈ ਜਾਂ ਰੱਬ ਹੈ, ਉਹ ਉਸ ਚੀਜ਼ ਤੇ ਵਰਕ ਕਰਨਾ ਸ਼ੁਰੂ ਕਰ ਦਿੰਦਾ ਕਿ ਵੀ ਇਹਨੂੰ ਸਾਫ਼ ਸੁਥਰਾ ਪਤਾ ਇਹਨੂੰ ਕੀ ਚਾਹੀਦਾ। There is a very high chances you will start, ਤੁਸੀਂ ਉਸ ਬਾਰੇ ਕੰਮ ਕਰਨਾ ਸ਼ੁਰੂ ਕਰ ਦੋਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਹ ਚੀਜ਼ ਤੁਸੀਂ ਅਚੀਵ ਵੀ ਕਰ ਲਓਗੇ। ਸੋ ਇੱਕ ਹੋਰ ਐਕਸਰਸਾਈਜ਼ ਹੈ ਜਿਹੜੀ ਕਿ ਦੱਸੀ ਜਾਂਦੀ ਹੈ। ਤੁਸੀਂ ਕਾਪੀ ਲਵੋ, ਉਹਦੇ ਤੇ ਆਪਣੇ ਜਿੰਨੇ 10 ਤੁਸੀਂ ਅਚੀਵ ਕਰਨਾ ਚਾਹੁੰਦੇ ਹੋ, ਉਹ ਚੀਜ਼ਾਂ ਲਿਖੋ। ਮੈਂ ਚਾਹੁੰਦੀ ਹਾਂ, ਔਰ ਉਹਨੂੰ ਪ੍ਰੈਜ਼ੈਂਟ ਟੈਂਸ ਦੇ ਵਿੱਚ ਲਿਖਣਾ। ਐਦਾਂ ਨਹੀਂ ਕਿ ਵੀ ਮੈਂ ਚਾਹੁੰਦੀ ਹਾਂ ਕਿ ਵੀ ਮੇਰੇ ਕੋਲ ਆਹ ਕੰਪਨੀ ਹੋਵੇ। ਨਾ, ਤੁਸੀਂ ਲਿਖੋ ਉਹਨੂੰ ਪ੍ਰੈਜ਼ੈਂਟ ਟੈਂਸ ਦੇ ਵਿੱਚ ਕਿ ਮੇਰੇ ਕੋਲ ਇਹ ਕੰਪਨੀ ਹੈ। ਤੁਸੀਂ ਚਾਹੁੰਦੇ ਹੋ ਕਿ ਵੀ ਮੈਂ ਲੱਖਾਂ ਰੁਪਏ ਕਮਾਵਾਂ, ਇਹ ਨਾ ਲਿਖੋ, ਉੱਥੇ ਲਿਖੋ ਮੈਂ ਲੱਖਾਂ ਰੁਪਏ ਕਮਾ ਰਹੀ ਹਾਂ, ਤੇ ਨਾਲ ਲਿਖੋ ਕਿ ਵੀ ਮੈਂ ਬਹੁਤ ਖੁਸ਼ ਹਾਂ ਜਾਂ ਮੈਂ ਬਹੁਤ ਸਿਹਤਮੰਦ ਫੀਲ ਕਰ ਰਹੀ ਹਾਂ। ਇਹ ਜੋ ਵੀ ਤੁਸੀਂ 10 ਚੀਜ਼ਾਂ ਕਰਨੀਆਂ, ਉਹਨੂੰ ਪ੍ਰੈਜ਼ੈਂਟ ਟੈਂਸ ਦੇ ਵਿੱਚ, ਮਤਲਬ ਹੁਣ ਦੇ, ਜਿਵੇਂ ਕਿ ਤੁਸੀਂ ਉਹ ਜ਼ਿੰਦਗੀ ਜੀ ਰਹੇ ਹੋ, ਉਵੇਂ ਤੁਸੀਂ ਲਿਖੋ। 1, 2, 3, 4, 5, 10, 10 ਪੁਆਇੰਟ ਲਿਖ ਲੈਣੇ ਕਿ ਜੋ ਤੁਹਾਨੂੰ ਜ਼ਿੰਦਗੀ ਦੇ ਵਿੱਚ ਚਾਹੀਦੇ ਨੇ। ਉਸ ਪੁਆਇੰਟ ਨੂੰ ਲਿਖਣ ਤੋਂ ਬਾਅਦ ਤੁਸੀਂ ਇੱਕ ਪੁਆਇੰਟ ਉਹ 'ਚੋਂ ਲੱਭਣਾ ਹੈ ਕਿ ਜੇ ਕੱਲ੍ਹ ਨੂੰ ਉਹ ਸੱਚ ਹੋ ਜਾਵੇ, ਤੁਹਾਡੇ ਕੋਲ ਜਾਦੂ ਦੀ ਛੜੀ ਆ ਗਈ, ਤੁਸੀਂ ਜਾਦੂ ਦੀ ਛੜੀ ਘੁਮਾਵੋ ਤੇ ਉਹ ਚੀਜ਼ ਜੇ ਸੱਚ ਹੋ ਜਾਵੇ, ਤਾਂ ਇਹਨਾਂ 10ਾਂ ਦੇ ਵਿੱਚੋਂ ਕਿਹੜਾ ਪੁਆਇੰਟ ਹੈ ਕਿ ਜੇ ਉਹ ਸੱਚ ਹੋ ਗਿਆ ਤਾਂ ਤੁਹਾਡੀ ਜ਼ਿੰਦਗੀ ਇੱਕਦਮ ਬਦਲ ਜਾਏਗੀ ਤੇ ਤੁਹਾਡੀ ਜ਼ਿੰਦਗੀ ਦਾ ਪਰਪਸ ਤੁਹਾਨੂੰ ਪੂਰਾ ਹੁੰਦਾ ਦਿਖੇਗਾ। ਜਦੋਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਆਹ ਚੀਜ਼ ਹੈ, ਜੇ ਇਹ ਪੂਰੀ ਹੋ ਗਈ, ਜੇ ਕੱਲ੍ਹ ਨੂੰ ਜਾਦੂ ਦੀ ਛੜੀ ਮੇਰੇ ਤੋਂ ਆ ਗਈ, ਮੈਂ ਘੁਮਾਈ ਤੇ ਆਹ ਚੀਜ਼ ਜੇ ਪੂਰੀ ਹੋ ਗਈ, ਤਾਂ ਮੈਂ ਬਹੁਤ ਜਿੱਦਾਂ ਖੁਸ਼ ਹਾਂ ਜਾਂ ਮੈਂ ਆਪਣੀ ਜ਼ਿੰਦਗੀ ਦੀ ਸਫਲਤਾ ਲੈ ਲਈ, ਉਸ ਚੀਜ਼ ਨੂੰ ਤੁਸੀਂ ਹਾਈਲਾਈਟ ਕਰ ਲਓ, ਉਹਨੂੰ ਗੋਲਾ ਲਗਾ ਲਓ ਤੇ ਉਹਨੂੰ ਅਲੱਗ ਇੱਕ ਪੇਪਰ ਤੇ ਲਿਖ ਲਓ ਕਿ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਆਹ ਕਰਨਾ ਚਾਹੁੰਦੀ ਹਾਂ, ਇਹ ਜੇ ਹੋ ਜਾਂਦਾ ਹੈ ਤਾਂ ਮੈਂ ਬਹੁਤ ਖੁਸ਼ ਹਾਂ। ਤੇ ਹੁਣ ਉਹ ਤੁਹਾਡੀ ਲਾਈਫ ਦਾ ਪਰਪਸ ਹੈ। ਤੁਸੀਂ ਉਸਨੂੰ ਰੋਜ਼ ਦੇਖੋ ਤੇ ਸੋਚੋ ਤੇ ਪਤਾ ਕਰੋ ਕਿ ਇਹ ਚੀਜ਼ ਕਿਵੇਂ ਪੂਰੀ ਹੋ ਸਕਦੀ ਹੈ। ਫਿਰ ਉਹਦੇ ਤੇ ਕੰਮ ਕਰੋ, ਥੋੜ੍ਹਾ ਥੋੜ੍ਹਾ ਕਰੋ, ਜਿਵੇਂ ਵੀ ਕਰੋ, ਪਰ ਉਹਦੇ ਤੇ ਕੰਮ ਕਰੋ। ਸੋ ਇਹੀ Napoleon Hill ਦਾ ਪਹਿਲਾ ਰੂਲ ਹੈ ਕਿ ਤੁਹਾਨੂੰ ਡੈਫੀਨੇਟਲੀ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਰਨਾ ਕੀ ਚਾਹੁੰਦੇ ਹੋ। ਤੁਸੀਂ ਵੇਗਲੀ ਨਹੀਂ ਕਿ ਵੀ ਮੈਂ ਖੁਸ਼ ਰਹਿਣਾ ਚਾਹੁੰਦਾ, ਪਰ ਖੁਸ਼ ਨੂੰ ਡਿਫਾਈਨ ਕਰੋ ਕਿ ਕੀ ਹੋਏਗਾ ਕਿ ਵੀ ਮੈਂ ਖੁਸ਼ ਹੋਵਾਂਗਾ ਜਾਂ ਕਿਹੜੀਆਂ ਚੀਜ਼ਾਂ ਹੋਣਗੀਆਂ ਕਿ ਉਹਦੇ ਨਾਲ ਮੇਰੀ ਲਾਈਫ ਵਧੀਆ ਹੋ ਜਾਏਗੀ। Just write it down. ਉਹਦੇ ਵਿੱਚੋਂ ਇੱਕ ਚੀਜ਼ ਕੱਢ ਲਓ ਜਿਹੜੀ ਕਿ ਤੁਹਾਡੀ ਜ਼ਿੰਦਗੀ ਨੂੰ ਬਹੁਤ ਸਫਲ ਕਰੇਗੀ ਤੇ ਉਹਨੂੰ ਫਿਰ ਆਪਣਾ ਪਰਪਸ ਬਣਾ ਲਓ, ਟੀਚਾ ਬਣਾ ਲਓ। ਸੋ ਇਹ ਉਹਦਾ ਫਸਟ ਪ੍ਰਿੰਸੀਪਲ। ਮੈਂ ਇਹਦੇ ਬਾਕੀ ਦੇ ਪ੍ਰਿੰਸੀਪਲ, ਜਿਹੜੇ 13 ਪ੍ਰਿੰਸੀਪਲ ਨੇ, ਉਹ ਵੀ ਤੁਹਾਡੇ ਨਾਲ ਡਿਸਕਸ ਕਰਾਂਗੀ ਨੈਕਸਟ ਵੀਡੀਓ ਦੇ ਵਿੱਚ। ਤੇ ਤੁਸੀਂ ਅਗਰ ਇਸ ਕੰਟੈਂਟ ਨੂੰ ਹੋਰ ਸੁਣਨਾ ਚਾਹੁੰਦੇ ਹੋ ਤਾਂ ਜਰੂਰ ਸਬਸਕ੍ਰਾਈਬ ਕਰੋ ਤੇ ਲਾਈਕ ਵੀ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਆਪਣੇ ਪਿਆਰਿਆਂ ਦੇ ਨਾਲ ਤਾਂ ਜੋ ਉਹ ਵੀ ਜ਼ਿੰਦਗੀ 'ਚ ਕੁਝ ਬੈਟਰ ਕਰ ਸਕਣ। ਤੇ ਸਟੇ ਟਿਊਨਡ, ਤੇ ਮੈਂ ਕੱਲ੍ਹ ਲੈ ਕੇ ਆਵਾਂਗੀ ਇਹਦੇ ਪ੍ਰਿੰਸੀਪਲ ਨੰਬਰ 2 ਤੇ ਵੀਡੀਓ। Thank you.